ਜਿਹੜੀ ਚਾਹ ਦੀ ਮੈਂ ਗੱਲ ਕਰ ਰਿਹਾ, ਬਲੈਕ ਟੀ ਦੀ, ਜਿਹੜੀਆਂ ਮਾਤਾਵਾਂ, ਜਿਹੜੀਆਂ ਭੈਣਾਂ ਜਿਨ੍ਹਾਂ ਦਾ Bp low ਜਾਂਦਾ ਹੈ, ਹਾਈਪੋ ਫੰਕਸ਼ਨਿੰਗ ਕਰਦਾ ਹੈ, ਜਿਨ੍ਹਾਂ ਨੂੰ ਸਰਵਾਈਕਲ ਰਹਿੰਦਾ ਹੈ, ਜਿਨ੍ਹਾਂ ਦਾ ਬੈਠ ਕੇ ਉੱਠਣ ਨੂੰ ਮਨ ਨਹੀਂ ਕਰਦਾ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਉੱਥੇ ਇਹੀ ਬਲੈਕ ਟੀ ਵਰਦਾਨ ਹੋ ਜਾਂਦੀ ਹੈ। ਬਟ ਦੁੱਧ ਨਹੀਂ ਪਾਇਆ ਹੋਣਾ ਚਾਹੀਦਾ ਉਹਦੇ ਅੰਦਰ, ਚੀਨੀ ਨਹੀਂ ਪਾਈ ਹੋਣੀ ਚਾਹੀਦੀ, ਸ਼ੱਕਰ ਐਡ ਕਰ ਸਕਦੇ ਹੋ। ਤਾਂ ਉੱਥੇ ਇਹੀ ਬਲੈਕ ਟੀ ਉਹਨੂੰ ਇੱਕ ਸਟਿਮੂਲੇਟ ਕਰਦੀ ਉਹਦੀ ਊਰਜਾ ਨੂੰ ਔਰ ਉਹਦੇ ਅੰਦਰ ਇੱਕ ਐਨਰਜੀ ਦਿੰਦੀ ਹੈਗੀ। ਸੋ ਉੱਥੇ ਇਹਨੂੰ ਆਪਾਂ ਐਜ਼ ਅ ਟੌਨਿਕ ਯੂਜ਼ ਕਰ ਸਕਦੇ ਹਾਂ। ਬਟ ਅਗਰ ਅਸੀਂ ਲਗਾਤਾਰ ਸਵੇਰ ਉੱਠਦੇ ਚਾਹ, ਦੋ ਰੋਟੀਆਂ ਖਾ ਲਈਆਂ ਨਾਲ ਚਾਹ, ਫਿਰ 2 ਘੰਟੇ ਬਾਅਦ ਚਾਹ। ਹੁਣ ਜਿਹੜੇ ਮੇਲ ਪਰਸਨ ਹੈ, ਉਹ ਸਵੇਰ ਉੱਠਦੇ ਆ, ਚਾਹ ਪੀ ਕੇ ਆਪਣਾ ਰੋਟੀ ਪਾਣੀ ਖਾ ਕੇ ਕੰਮ ਤੇ ਨਿਕਲ ਜਾਂਦੇ ਆ। ਲੇਕਿਨ ਘਰ ਦੇ ਵਿੱਚ ਜਿਹੜੀਆਂ ਭੈਣਾਂ ਮਾਤਾਵਾਂ ਬੈਠੀਆਂ, ਕਈਆਂ ਦਾ ਤਾਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਤਾਂ ਜੋ ਅਗਰ ਫੈਮਿਲੀ 'ਚ ਦੋ ਮੈਂਬਰ ਆਏ ਹੋਏ ਆ ਨਾ, ਤਾਂ ਅਸੀਂ ਪੁੱਛਦੇ ਆ, "ਮਾਤਾ ਜੀ, ਚਾਹ ਪੀ ਲੈਂਦੇ ਹੋ?" ਉਹ ਕਹਿੰਦੀ, "ਪੁੱਤ, ਮੈਂ ਸਵੇਰੇ ਇੱਕ ਕੱਪ ਪੀਂਦੀ ਆ ਇੱਕ, ਫਿਰ ਮੈਂ ਰੋਟੀ ਤੋਂ ਬਾਅਦ ਪੀਂਦੀ ਆ ਔਰ ਫਿਰ 12 ਕੁ ਵਜੇ ਉਦੋਂ ਪੀ ਲਈ, ਇੱਕ ਸ਼ਾਮ ਨੂੰ।" ਠੀਕ ਹੈ, ਉਹਨੇ ਚਾਰ ਗਿਣਾਏ ਤੇ ਨਾਲ ਦੇ ਉਹਦਾ ਮੈਂਬਰ ਦੱਸ ਰਿਹਾ ਹੁੰਦਾ ਸਾਨੂੰ ਨਾਲ ਹੀ ਕਿ ਨਹੀਂ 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 ਬੇਬੇ, ਤੂੰ 6 ਕੱਪ ਪੀਂਦੀ ਆ, ਤੂੰ ਚਾਰ ਗਿਣਾ ਰਹੇ ਡਾਕਟਰ ਸਾਹਿਬ ਨੂੰ, ਕਿਉਂਕਿ ਉਹਨੂੰ ਪਤਾ ਹੁੰਦਾ ਜੇ ਇੱਥੇ ਨਾ ਸੱਚ ਬੋਲਿਆ ਤਾਂ ਉਹ ਡਾਇਗਨੋਸ ਸਹੀ ਨਹੀਂ ਹੋਣਾ। ਤਾਂ ਉਹ 6 ਤੇ ਲੈ ਆਉਂਦਾ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਜਿਹੜਾ ਪਰਸਨ ਰੋਜ਼ 6 ਕੱਪ ਚਾਹ ਦੇ ਪੀਂਦਾ, ਹੁਣ ਉਹ ਚਾਹ ਦੀ ਤੋੜ ਬੇਬੇ ਨੂੰ ਕਿਉਂ ਲੱਗ ਰਹੀ ਹੈ, ਮਾਤਾ ਨੂੰ ਕਿਉਂ ਲੱਗ ਰਹੀ ਹੈ? ਬਾਡੀ ਡਿਮਾਂਡ ਕਰਦੀ ਹੈ। ਠੀਕ ਹੈ। ਸੋ ਉਸ ਚੀਜ਼ ਨੂੰ ਅਸੀਂ ਇੱਕ ਸਮਝ ਦੇ ਨਾਲ ਕਵਰ ਕਰ ਸਕਦੇ, ਉਸ ਚੋਂ ਬਾਹਰ ਆ ਸਕਦੇ। ਇਸ ਕਰਕੇ ਚਾਹ ਦੀ ਜ਼ਰੂਰਤ ਹੈ, ਲੇਕਿਨ ਕਿਹੜੇ ਸੀਜ਼ਨ 'ਚ ਕਿਹੜੀ ਚਾਹ ਪੀਣੀ ਆ, ਇਹਦੀ ਅਗਰ ਸਾਨੂੰ ਸਮਝ ਆ ਜਾਵੇ ਤਾਂ ਇਹੀ ਸਾਡੀ ਚਾਹ ਵਾਲੀ ਆਦਤ ਜਿਹੜੀ ਸਾਨੂੰ ਅੱਜ ਮਾਰ ਰਹੀ ਹੈ, ਜਿਹੜੀ ਸਾਡੇ ਲਈ ਮਾਰੂ ਸਾਬਿਤ ਹੋ ਰਹੀ ਹੈ, ਇਹ ਚਾਹ ਵਾਲੀ ਆਦਤ ਸਾਡੇ ਲਈ as a doctor, as a tonic, as a supplement, as a medicine the role ਨਿਭਾ ਸਕਦੀ ਹੈ, ਥੋੜੀ ਜਿਹੀ ਅਗਰ ਅਸੀਂ ਇਹਦੇ 'ਚ ਆਪਣੀ ਸਮਝ ਐਡ ਕਰ ਲਈਏ। ਜਿਹੜੀ ਚਾਹ ਦੀ ਮੈਂ ਗੱਲ ਕਰ ਰਿਹਾ, ਬਲੈਕ ਟੀ ਦੀ, ਜਿਹੜੀਆਂ ਮਾਤਾਵਾਂ, ਜਿਹੜੀਆਂ ਭੈਣਾਂ ਜਿਨ੍ਹਾਂ ਦਾ Bp low ਜਾਂਦਾ ਹੈ, ਹਾਈਪੋ ਫੰਕਸ਼ਨਿੰਗ ਕਰਦਾ ਹੈ, ਜਿਨ੍ਹਾਂ ਨੂੰ ਸਰਵਾਈਕਲ ਰਹਿੰਦਾ ਹੈ, ਜਿਨ੍ਹਾਂ ਦਾ ਬੈਠ ਕੇ ਉੱਠਣ ਨੂੰ ਮਨ ਨਹੀਂ ਕਰਦਾ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਉੱਥੇ ਇਹੀ ਬਲੈਕ ਟੀ ਵਰਦਾਨ ਹੋ ਜਾਂਦੀ ਹੈ। ਬਟ ਦੁੱਧ ਨਹੀਂ ਪਾਇਆ ਹੋਣਾ ਚਾਹੀਦਾ ਉਹਦੇ ਅੰਦਰ, ਚੀਨੀ ਨਹੀਂ ਪਾਈ ਹੋਣੀ ਚਾਹੀਦੀ, ਸ਼ੱਕਰ ਐਡ ਕਰ ਸਕਦੇ ਹੋ। ਤਾਂ ਉੱਥੇ ਇਹੀ ਬਲੈਕ ਟੀ ਉਹਨੂੰ ਇੱਕ ਸਟਿਮੂਲੇਟ ਕਰਦੀ ਉਹਦੀ ਊਰਜਾ ਨੂੰ ਔਰ ਉਹਦੇ ਅੰਦਰ ਇੱਕ ਐਨਰਜੀ ਦਿੰਦੀ ਹੈਗੀ। ਸੋ ਉੱਥੇ ਇਹਨੂੰ ਆਪਾਂ ਐਜ਼ ਅ ਟੌਨਿਕ ਯੂਜ਼ ਕਰ ਸਕਦੇ ਹਾਂ। ਬਟ ਅਗਰ ਅਸੀਂ ਲਗਾਤਾਰ ਸਵੇਰ ਉੱਠਦੇ ਚਾਹ, ਦੋ ਰੋਟੀਆਂ ਖਾ ਲਈਆਂ ਨਾਲ ਚਾਹ, ਫਿਰ 2 ਘੰਟੇ ਬਾਅਦ ਚਾਹ। ਹੁਣ ਜਿਹੜੇ ਮੇਲ ਪਰਸਨ ਹੈ, ਉਹ ਸਵੇਰ ਉੱਠਦੇ ਆ, ਚਾਹ ਪੀ ਕੇ ਆਪਣਾ ਰੋਟੀ ਪਾਣੀ ਖਾ ਕੇ ਕੰਮ ਤੇ ਨਿਕਲ ਜਾਂਦੇ ਆ। ਲੇਕਿਨ ਘਰ ਦੇ ਵਿੱਚ ਜਿਹੜੀਆਂ ਭੈਣਾਂ ਮਾਤਾਵਾਂ ਬੈਠੀਆਂ, ਕਈਆਂ ਦਾ ਤਾਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਤਾਂ ਜੋ ਅਗਰ ਫੈਮਿਲੀ 'ਚ ਦੋ ਮੈਂਬਰ ਆਏ ਹੋਏ ਆ ਨਾ, ਤਾਂ ਅਸੀਂ ਪੁੱਛਦੇ ਆ, "ਮਾਤਾ ਜੀ, ਚਾਹ ਪੀ ਲੈਂਦੇ ਹੋ?" ਉਹ ਕਹਿੰਦੀ, "ਪੁੱਤ, ਮੈਂ ਸਵੇਰੇ ਇੱਕ ਕੱਪ ਪੀਂਦੀ ਆ ਇੱਕ, ਫਿਰ ਮੈਂ ਰੋਟੀ ਤੋਂ ਬਾਅਦ ਪੀਂਦੀ ਆ ਔਰ ਫਿਰ 12 ਕੁ ਵਜੇ ਉਦੋਂ ਪੀ ਲਈ, ਇੱਕ ਸ਼ਾਮ ਨੂੰ।" ਠੀਕ ਹੈ, ਉਹਨੇ ਚਾਰ ਗਿਣਾਏ ਤੇ ਨਾਲ ਦੇ ਉਹਦਾ ਮੈਂਬਰ ਦੱਸ ਰਿਹਾ ਹੁੰਦਾ ਸਾਨੂੰ ਨਾਲ ਹੀ ਕਿ ਨਹੀਂ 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 ਬੇਬੇ, ਤੂੰ 6 ਕੱਪ ਪੀਂਦੀ ਆ, ਤੂੰ ਚਾਰ ਗਿਣਾਣੇ ਡਾਕਟਰ ਸਾਹਿਬ ਨੂੰ, ਕਿਉਂਕਿ ਉਹਨੂੰ ਪਤਾ ਹੁੰਦਾ ਜੇ ਇੱਥੇ ਨਾ ਸੱਚ ਬੋਲਿਆ ਤਾਂ ਉਹ ਡਾਇਗਨੋਸ ਸਹੀ ਨਹੀਂ ਹੋਣਾ। ਤਾਂ ਉਹ 6 ਤੇ ਲੈ ਆਉਂਦਾ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਜਿਹੜਾ ਪਰਸਨ ਰੋਜ਼ 6 ਕੱਪ ਚਾਹ ਦੇ ਪੀਂਦਾ, ਹੁਣ ਉਹ ਚਾਹ ਦੀ ਤੋੜ ਬੇਬੇ ਨੂੰ ਕਿਉਂ ਲੱਗ ਰਹੀ ਹੈ, ਮਾਤਾ ਨੂੰ ਕਿਉਂ ਲੱਗ ਰਹੀ ਹੈ? ਬਾਡੀ ਡਿਮਾਂਡ ਕਰਦੀ ਹੈ, ਠੀਕ ਹੈ। ਸੋ ਉਸ ਚੀਜ਼ ਨੂੰ ਅਸੀਂ ਇੱਕ ਸਮਝ ਦੇ ਨਾਲ ਕਵਰ ਕਰ ਸਕਦੇ, ਉਸ ਚੋਂ ਬਾਹਰ ਆ ਸਕਦੇ। ਇਸ ਕਰਕੇ ਚਾਹ ਦੀ ਜ਼ਰੂਰਤ ਹੈ, ਲੇਕਿਨ ਕਿਹੜੇ ਸੀਜ਼ਨ 'ਚ ਕਿਹੜੀ ਚਾਹ ਪੀਣੀ ਆ, ਇਹਦੀ ਅਗਰ ਸਾਨੂੰ ਸਮਝ ਆ ਜਾਵੇ ਤਾਂ ਇਹੀ ਸਾਡੀ ਚਾਹ ਵਾਲੀ ਆਦਤ ਜਿਹੜੀ ਸਾਨੂੰ ਅੱਜ ਮਾਰ ਰਹੀ ਹੈ, ਜਿਹੜੀ ਸਾਡੇ ਲਈ ਮਾਰੂ ਸਾਬਿਤ ਹੋ ਰਹੀ ਹੈ, ਇਹ ਚਾਹ ਵਾਲੀ ਆਦਤ ਸਾਡੇ ਲਈ as a doctor, as a tonic, as a supplement, as a medicine the role ਨਿਭਾ ਸਕਦੀ ਹੈ, ਥੋੜੀ ਜਿਹੀ ਅਗਰ ਅਸੀਂ ਇਹਦੇ 'ਚ ਆਪਣੀ ਸਮਝ ਐਡ ਕਰ ਲਈਏ।